ਕਰੀਏ ਸਫਾਈਆਂ ਅੱਜ। ਇਹਦਾ ਪਾਥੀ ਵੀ ਮੈਨੂੰ 10ਾਂ ਵਾਲੀ ਲੱਗਦੀ ਆ, ਵੱਡੀ ਬਈ।
ਹੁਣ ਮੇਰੀ ਮਾਂ ਨੇ ਧੋਣੇ ਸੀ ਕੱਪੜੇ ਆ ਕੇ ਇੱਥੇ ਤੁਹਾਡੇ।
ਨਾ ਟੱਪਦੀ ਕਿਵੇਂ ਦੇ।
ਹਾਂ, ਕੱਪੜੇ ਧੋ ਕੇ ਆਈ ਆ ਕੱਲੇ, ਹੋਰ ਤਾਂ ਉਵੇਂ ਹੀ ਗਾਹ ਪਿਆ ਸਾਰਾ।
ਗਾਹ ਪਿਆ ਤਾਂ ਹੁਣ ਮੇਰੇ ਸਾਥ ਪਿਆ ਨਾ ਸਾਰਾ। ਖਹਿੜਾ ਛੱਡ ਦਿਆ ਕਰ 5 ਮਿੰਟ, ਇਹਦਾ 10 ਨੂੰ ਸਾਹ ਲੈ ਲੈਂਦਾ ਕਰ।
ਮੈਂ ਜਾ ਕੇ ਬਾਹਰ ਮਾਰਨਾ।
ਆ ਕਿਸੇ ਕਿਸੇ ਪਿੰਡਾਂ 'ਚ ਹੀ ਆ ਬੁੜੀਆਂ ਲੱਗਦੀਆਂ ਐ ਪਾਥੀਆਂ ਨੂੰ। ਨਹੀਂ ਤਾਂ ਕਹਿੰਦੀਆਂ ਲਿਆ ਵੇ ਸਿਲੰਡਰ ਹੀ ਭਰਾ ਲਾ 1000 ਦਾ।
ਝੱਗ ਜੀ ਮੈਨੂੰ ਸਾਰਾ ਭਰਤਾ ਨਾ, ਮੈਂ ਕਹੀ ਗਈ ਮੇਰੇ ਤੇ ਨਾ ਪਾਇਓ।
ਲੰਘ ਗਈਆਂ ਰੌਣਕਾਂ ਮੇਲਾ।
ਨਹੀਂ
ਸ਼ਾਇਦ ਕੀ ਹੁਣ ਸਵੇਰ ਦੀ ਟਿਕੀ ਆ, 5 ਵਜੇ 4 ਵਜੇ ਦੀ ਉੱਠੀ ਆ।
ਤੇ ਕਿਆ ਕੌਣ ਆ?
ਤੁਸੀਂ ਤਾਂ ਆਰਾਮ ਨਾਲ ਸੁੱਤੇ ਪਏ ਸੀ।
ਲੈ, ਆ ਸੁਣ ਲੈ ਗੱਲ।
ਸੁਣ ਲੈ ਗੱਲ ਕੀ, 6 ਵਜੇ ਉੱਠ ਕੇ ਨਹਾਤੇ ਆ, 6 ਵਜੇ ਉੱਠ ਕੇ ਲੱਗੇ ਆ, ਉਦੋਂ ਨੂੰ ਮੈਂ ਸਾਰਾ ਨਿਬੇੜ ਲਿਆ।
ਕੀ ਕੀਤਾ
ਛੇ ਕੰਮ ਸਾਰਾ ਪਿਆ ਸੀ, ਰਾਤ ਵਾਲੇ ਸਾਰੇ ਭਾਂਡੇ ਸਿੰਕ ਭਰੇ ਪਏ ਸੀ ਸਾਰੇ।
ਤੇ ਫਿਰ ਰਾਤ ਕਿਉਂ ਨਹੀਂ ਮਾਂਜੇ?
ਲੈ ਫਿਰ ਮੈਂ ਕਿੱਥੋਂ ਮਾਂਜ ਲੈਂਦੀ 12 ਵਜੇ?
ਲੈ, ਕਿਹੜੇ 12 ਵਜੇ?
ਲੈ।
ਉਦੋਂ ਉਹਨਾਂ ਨੂੰ ਕਹਿੰਦੇ ਲੈ ਮਾਂਜੋ ਭਾਂਡੇ ਆਪੋ ਆਪਣੇ।
ਮੈਂ ਤਾਂ ਕੋਈ ਨਹੀਂ ਕਹਿੰਦੀ ਕਿਸੇ ਨੂੰ।
ਹਾਂ।
ਨਾ ਕੱਪੜੇ ਧੋਣੇ ਨਹੀਂ ਸੀ, ਧੋਇਆ ਹੀ ਤਾਂ ਫਿਰ ਹੁਣ। ਹੁਣ ਮੇਰੀ ਮਾਂ ਨੇ ਧੋਣੇ ਸੀ ਕੱਪੜੇ ਆ ਕੇ ਇੱਥੇ ਤੁਹਾਡੇ।
ਟੱਪਦੀ ਕਿਵੇਂ ਦੇ। ਨਾ ਟੱਪਦੀ ਕਿਵੇਂ ਦੇ।
ਹਾਂ, ਕੱਪੜੇ ਧੋ ਕੇ ਆਈ ਆ ਕੱਲੇ, ਹੋਰ ਤਾਂ ਉਵੇਂ ਹੀ ਗਾਹ ਪਿਆ ਸਾਰਾ।
ਹਾਂ,
ਤੇ ਕਰੋ ਗਾਹ ਪਿਆ ਤਾਂ ਹੁਣ ਮੇਰੇ ਸਾਥ ਪਿਆ ਨਾ ਸਾਰਾ।
ਹਾਂ,
ਫਿਰ ਰੌਲਾ ਕਿਉਂ ਪਾਉਣੇ, ਚੁੱਪ ਕਰ ਜਾ।
ਪਾਣਾ ਨਾ ਰੌਲਾ, ਮੈਥੋਂ ਨਹੀਂ ਜਰੇ ਜਾਂਦੇ ਪਏ ਰੌਲਾ ਪਾਉਣ ਨੂੰ।
ਪੈਣਾ ਤਾਂ ਹੁਣ ਹੈਗਾ ਹੀ ਆ।
ਜਦੋਂ ਮੈਂ ਧੰਦਾ ਕਰੂੰ, ਮੈਂ ਤਾਂ ਬਰਾਬਰ ਕਰਾਂਗੀ, ਮੈਥੋਂ ਨਹੀਂ ਪਾਏ ਜਰੇ ਜਾਂਦੇ।
ਚਲੋ ਕਰੀਏ ਸਫਾਈਆਂ ਅੱਜ। ਲੈ ਤੂੰ ਤਾਂ ਚਾਦਰਾਂ ਚੂਦਰਾਂ ਧੋਤੀਆਂ ਹੈ।
ਉਹ ਧੋਣੀਆਂ ਸੀ।
ਚੱਲ ਭਾਬੀ ਰੱਖ ਕੇ ਕਰਾਂ। ਉਹ ਬਾਹਲਾ ਹੀ ਖਲਾਰ ਖਿਲਰ ਗਿਆ ਆਪਣੇ ਦਾ ਰਾਤ।
ਹੋਰ ਆ ਇਹਨਾਂ
ਹੈਂ, ਹੋਰ ਹੈਂ
ਲੱਗ ਜਾਂਦੇ ਆ, ਪਾਇਆ ਪਿਆ ਵਾਲਾ ਆ, ਐਵੇਂ ਭੰਨਣ ਲੱਗ ਜਾਂਦੇ ਆ। ਆਹ ਕੀ ਆਹੋ ਨਾ ਗੰਦ ਕਿੰਨਾ ਪਾਇਆ ਪਿਆ ਉਹਦਾ, ਰਸੋਈ 'ਚ ਪਤਾ ਨਹੀਂ ਕਿਹਨੇ ਸੁੱਟ ਤੇ, ਉਧਰ ਵੀ ਕਿਸੇ ਨੇ ਮਾਰਿਆ ਉੱਥੇ ਜਾ ਕੇ।
ਪਟਾਕੇ ਤੇ ਫਿਰ ਵਧੀਆ ਕੋਈ ਨਾ। ਇਹਦਾ ਹੁਣ ਪਟਾਕਿਆਂ ਦਾ ਤਾਂ ਪੈ ਹੀ ਜਾਂਦਾ ਗੰਦ।
ਨਾ ਪਤਾ ਨਹੀਂ ਕਿੱਥੋਂ ਆਉਂਦੀ ਹੈ ਮਸਤੀ।
ਪਤਾ ਨਹੀਂ ਮਾਸਟਰੀ ਕਿੱਥੋਂ ਆਉਂਦੀ ਇਹਨਾਂ ਨੂੰ।
ਗੱਲ ਠੀਕ ਆ ਤੇਰੀ, ਮਸਤੀ ਤੋਂ ਹੀ ਆ ਇਹਨਾਂ ਦੀ ਤਾਂ। ਮਸਤ ਹੋ ਜਾਂਦੇ ਫਿਰ ਕੁੱਕੜ ਵਾਂਗੂ ਐਂ ਚਾਮਲ ਜਾਂਦੇ ਆ ਵੀ ਪਤਾ ਨਹੀਂ ਕੀ ਬਣ ਗਿਆ ਇਹਨਾਂ ਨੂੰ।
ਤੂੰ ਕਿਹੜਾ ਹਟਾਉਣੀ ਆ?
ਨਾ ਇਹ ਹਟਾਏ ਹਟਦੇ ਮੇਰੇ ਤੇ ਪਾਸੇ ਭਰਤਾ ਸਾਰਾ।
ਇਹ ਤਾਂ ਆਪ ਨਾਲ ਲੱਗ ਜਾਂਦੀ ਆ।
ਹੂੰ।
ਝੱਗ ਜੀ ਮੈਨੂੰ ਸਾਰਾ ਭਰਤਾ ਨਾ, ਮੈਂ ਕਹੀ ਗਈ ਮੇਰੇ ਤੇ ਨਾ ਪਾਇਓ।
ਤੜਕੇ ਹੀ ਲੱਗੀ ਪਈ ਸਾਨੂੰ, ਕੀ ਹੋ ਗਿਆ ਜੀ ਤੈਨੂੰ?
ਫਿਰ ਆਹੋ 10 ਵਜੇ ਪਏ ਸੀ, ਮੈਂ 6 ਵਜੇ ਦੀ ਜ਼ਿਆਦਾ ਕੱਪੜੇ ਧੋਣ ਚੜੀ ਗਈ ਸੀ, ਇਹ ਆਰਾਮ ਨਾਲ ਸੁੱਤੇ ਪਏ ਸੀ।
ਹਾਂ, ਤੇ ਫੇਰ ਫੇਰ ਕੀ ਹੋ ਗਿਆ ਹੁਣ, ਹੈ ਨਾ ਵੀ ਡੈਡੀ? ਅਸੀਂ ਤਾਂ ਪੈਣਾ ਹੀ ਸੀ ਹੁਣ ਤੂੰ।
ਇੰਨਾ ਖਲਾਰਾ ਪਿਆ ਵਾ ਵੀ ਚੱਕਣਾ ਹੈ।
ਹਾਂ
ਸਮਾਨ ਦਾ ਤਾਂ ਦੇਖ ਲੈ, ਕੋਈ ਫਿਕਰ ਸੀਗਾ ਇਹਨਾਂ ਨੂੰ?
ਹੂੰ
ਹਾਂ, ਉਹ ਭਾਬੀ ਆਊਗੀ।
ਹਾਂ,
ਉਹ ਭਾਬੀ ਚੱਕੂ ਆ। ਹਾਂ, ਭਾਬੀ ਚੱਕੂਗੀ, ਕੋਈ ਫਿਕਰ ਨਹੀਂ ਸੀ ਇਹਨਾਂ ਨੂੰ।
ਤੇ
ਪਤਾ ਸੀ ਭਾਬੀ ਨੇ ਤਾਂ ਜਾਣਾ ਹੀ।
ਹੋਰ
ਹਾਂ, ਆਹ ਬੂਟੇ ਜਿਹੇ ਨੂੰ ਇੱਧਰਲੇ ਪਾਸੇ ਕਰੋ, ਪੁਦੀਨੇ ਨੂੰ ਇੱਥੇ ਕਰੋ।
ਕਿਉਂ? ਲੈ ਪੁਦੀਨਾ ਕਿਤੇ ਬਹੁਤ ਤੇਲ ਕੱਢਣਾ ਇਹ ਚੋਂ।
ਨਾ ਚਟਣੀ ਤਾਂ ਖਾਣੀ ਹੀ ਆ, ਫੁੱਲ ਤਾਂ ਇੱਕ ਹੀ ਲਿਆਂਦੇ ਹੀ ਨਹੀਂ ਬਸ।
ਲਿਆਵਾਂਗੇ ਫੁੱਲ।
ਫੁੱਲ ਲਿਆਵਾਂਗੇ ਚਾਂਦੀ
ਟੈਚੀ ਹੁਣ ਚੱਲ ਗਦੈਲੇ ਗਦੂਲੇ ਸਾਂਭ ਗਏ, ਉੱਠ।
ਉਹ ਕੱਢੋ ਫਿਰ ਸੋਫੇ ਦਾ ਕੱਢੋ, ਫੇਰ ਹੀ ਕੱਢਾਂਗੇ।
ਆ ਸੋਫੇ ਨਹੀਂ ਅਰੇ ਆ। ਆ ਜਾ ਕਰ, ਕੰਮ ਨਿਬੇੜ ਗਏ, ਗਾਹ ਹੀ ਬੜਾ ਪਿਆ। ਆ ਦੇ ਆ ਸਾਰਾ ਇੱਧਰ ਰੱਖ, ਆ ਸੋਫੇ, ਆ ਗਦੈਲਾ ਅੰਦਰ ਰੱਖ ਮੰਮੀ। ਆਹੋ, ਹੁਣ ਤੂੰ ਪਾ ਦੇ ਭਾਬੀ ਸਪਰੇ। ਸਪਰੇ ਤਾਂ ਮੁਕਾਤੀ ਇਹਨਾਂ ਨੇ, ਚੱਲ ਸਾਰੀ।
ਪਈ ਆ ਮੈਨੂੰ ਲੱਗਦਾ।
ਨਹੀਂ, ਹੋਣੀ ਨਹੀਂ, ਮੁੱਕ ਗਈ, ਕੱਲ ਹੀ ਮੁਕਾਤੀ ਸਾਰੀ।
ਆਹ ਫੁੱਲ ਵੇਖ ਕਿੰਨੇ ਪਏ ਨੇ ਵਾਧੂ ਦੇ, ਗੇਰ ਗੇਰ ਕੇ ਰਹਿ ਗਏ।
ਹਾਂ, ਉਹੀ ਤਾਂ ਹੈ, ਇੱਥੇ ਗੁਲਾਬ ਲਾਇਆ ਹੁੰਦਾ।
ਬੇਕਦਰੀ ਕੀਤੀ ਵੀ ਆ ਉਹਨਾਂ ਦੀ।
ਕਿਹਨਾਂ ਦੀ?
ਫੁੱਲਾਂ ਦੀ। ਇਹਨਾਂ ਦੀ ਕੀਮਤ ਨਹੀਂ ਦੇਖਦੇ, ਇਹਨਾਂ ਦੀ ਕੀਮਤ ਕੀ ਆ।
ਕੀਮਤ ਦੇ ਹੀ ਆਏ ਆ, ਇਹ ਫ੍ਰੀ ਥੋੜ੍ਹਾ ਦਿੱਤੇ ਆ।
ਫਰੀ ਨਹੀਂ ਦਿੱਤੇ ਵੀ ਆ, ਖੇਹ ਖਰਾਬ ਕਿਉਂ ਕਰਦੇ ਆ?
ਤੇ ਹੋਰ ਹੁਣ ਕੀ ਕਰੀਏ ਫੁੱਲਾਂ ਨੂੰ?
ਨਾ ਕਰੀਏ। ਇਹ ਤਾਂ ਹੋਏ ਹਾਰ ਹੂਰ ਹੋਇਆ, ਗੁਰੂ ਸਾਹਿਬ ਦੇ ਮੂਹਰੇ ਰੱਖੋ।
ਗੁਰੂ ਸਾਹਿਬ ਮੂਹਰੇ ਹੀ ਰੱਖੇ ਸੀ, ਗੁਰੂ ਸਾਹਿਬ ਮੂਹਰੇ ਹੀ ਰੱਖੇ ਵੇ ਸੀ। ਉਦੋਂ ਬਾਅਦ ਇੱਧਰ ਕੰਮ ਆ ਗਏ, ਇਹ ਦੋ ਕੰਮ ਲਏ ਇਹਨਾਂ ਤੋਂ ਆਪਾਂ। ਉਹ ਲੈ, ਉਹਨੇ ਤਾਂ ਲਾ ਲਿਆ ਨਾਟਕ ਡੈਡੀ ਨੇ ਤਾਂ। ਚੱਕ। ਜਿਹੜਾ 84 ਵਾਲੇ ਦੇਖੀ ਜਾਂਦੇ ਹੋ ਹਨਾ, ਇਹ ਬਹੁਤ ਵਧੀਆ ਸਟੋਰੀਆਂ ਹੁੰਦੀਆਂ ਬਾਈ ਦੀਆਂ। ਇਹ ਸਾਰਾ ਦੱਸਦਾ ਵੀ 84 ਚ ਕਿਹੜੇ ਨਾਲ ਬੰਦੇ ਸਾਰੇ ਜਿਹੜੇ ਸੀਗੇ ਉਦੋਂ। ਆਹ ਦੇ। ਹਾਂ, ਬਹੁਤ ਵਧੀਆ ਸਟੋਰੀਆਂ ਹੁੰਦੀਆਂ ਬਾਈ ਦੀਆਂ ਇਹਦੀਆਂ।
ਆਉਂਦਿਆਂ ਹੀ ਮਾਰੀਆਂ ਗੋਲੀਆਂ ਤੇ ਬਰਸਟ ਮਾਰੇ ਤੇ ਲਾ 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 ਲਾ। ਹੁਣ ਉਹ ਬੱਚੇ ਜਿਹੜੇ ਸੀ ਨਾ 4, 5, 6 ਸਾਲ ਦੇ ਨੇ, ਉਹਨਾਂ ਦੇ ਸਾਹਮਣੇ ਜਦੋਂ ਉਹਨਾਂ ਦੀ ਮਾਂ ਨੂੰ ਉਹ ਖਿੱਚ ਖਿੱਚ ਕੇ
ਮੈਂ ਤਾਂ ਕਹਿਣਾ ਭਾਬੀ ਧੋ ਨਾ ਦਈਏ ਇਹਨੂੰ ਆਪਾਂ। ਹਾਂ, ਹੁਣ ਸਮਾਨ ਜਿਹਾ ਕੱਢਿਆ ਹੈ। ਮੈਂ ਤਾਂ ਕਹਿਣਾ ਧੋ ਦਿੰਦੇ ਆ, ਸਫਾਈਆਂ ਕਰ ਦਿੰਦੇ ਆ ਫਿਰ।
ਧੋਤਾ ਤਾਂ ਹੈਗਾ, ਪੋਚਾ ਲਾ ਦਿੰਦੇ ਆ।
ਚੱਲ ਪੋਚਾ ਲਾ ਦਿੰਦੇ ਆ ਫਿਰ, ਚੱਲ।
ਬਾਹਾਂ ਖੜੀਆਂ ਨੇ ਵੀ ਇਹਦੇ ਬਿਨਾਂ ਫਾਇਦਾ ਨਹੀਂਗਾ। ਚਲਾ ਦਿੰਦੇ, ਦਵਾ ਦਵ ਲੱਗ ਜਾਂਦੇ।
ਉਹ ਜ਼ਰੂਰੀ ਹੁੰਦਾ ਇਹ, ਫੇਰ ਹੀ ਪਤਾ ਲੱਗਦਾ ਵੀ ਜਨਮ ਦਿਨ ਮਨਾਇਆ।
ਲਾ, ਜਨਮ ਦਿਨ ਇਹਨਾਂ ਦਾ ਵਾ, ਅੱਗੇ ਤਾਂ ਕੋਈ ਜਾਣਦਾ ਨਹੀਂ ਸੀ। ਹਾਂ।
ਅੱਗੇ ਦੀ ਗੱਲ ਅੱਗੇ ਸੀਗੀ।
ਲਾ, ਅੱਗੇ ਦੀ ਗੱਲ ਅੱਗੇ ਸੀ ਤੇ ਹੁਣ ਕੋਈ ਨਵਾਂ ਰੱਬ ਆ ਗਿਆ।
ਹੋਰ।
ਹੁਣ ਰਿਵਾਜ ਚੱਲਦਾ।
ਹੁਣ ਫੈਸ਼ਨ ਬਦਲ ਗਏ।
ਚੱਲਦਾ।
ਹੁਣ ਅੱਗੇ ਤਾਂ ਪੰਜ ਬੰਦੇ ਜਾ ਕੇ ਵਿਆਹ ਲਿਆਉਂਦੇ ਸੀਗੇ।
ਤੇ ਹੁਣ 20 ਬੰਦੇ ਜਾਂਦੇ ਆ।
200-200 ਜਾਂਦੇ ਆ।
ਜਾਂਦੇ ਆ। ਮੂਰਖ ਲੋਕ ਆ ਜਿਹੜੇ ਇੰਨੇ ਬੰਦੇ ਲੈ ਕੇ ਜਾਂਦੇ ਆ।
ਬੱਚੇ ਹੀ ਆ ਆਪਾਂ ਵੀ ਉਹਨਾਂ ਦੇ। ਆਪਾਂ ਵੀ ਮੂਰਖਾਂ 'ਚ ਹੀ ਆ।
ਮੂਰਖ ਹੀ ਆ, ਪਕੜ।
ਹਾਂ।
ਜਾਣਗੇ, ਪੰਜ ਬੰਦੇ ਜਾਣਗੇ।
ਬਸ ਪੰਜ ਬੰਦੇ ਜਾ ਕੇ ਆਨੰਦ ਲੈ ਆਉਣਗੇ।
ਹਾਂ, ਪੰਜ ਤਾਂ ਪ੍ਰਾਹੁਣੇ ਹੀ ਹੋ ਜਾਣੇ ਆਪਣੇ।
ਬਸ ਪੰਜ ਪ੍ਰਾਹੁਣੇ ਜਾਣਗੇ ਨਾਲ, ਬਸ ਇੱਕ ਮਾਮਾ ਹੋ।
ਚਾਚਾ ਛੇਵਾਂ।
ਹਾਂ, ਸੱਤ ਵੀ ਤੂੰ।
ਸੱਤ ਵੀ ਤੂੰ, ਚਾਚਾ ਛੇਵਾਂ।
ਹਾਂ।
ਤੇ ਫਿਰ ਮਾਮੇ।
ਮਾਮੇ।
ਹੈਂ?
ਬੰਦੇ ਤਾਂ ਵੱਧ ਜਾਣੇ ਆ ਬਹੁਤ।
ਫਿਰ ਪੰਜਾਂ ਦੇ ਉਹਨਾਂ ਨੂੰ ਕਿੱਥੇ ਛੱਡੇਂਗੀ?
ਬਾਕੀ ਪੈਲਸ 'ਚ ਭੱਜ ਜਾਓ।
ਤੇ ਫਿਰ ਰੌਲਾ ਤਾਂ ਉਹੀ ਆ।
ਬਾਕੀ ਜਾਣੀ ਆ ਨਾ।
ਬੱਸ ਚ ਕਰ ਲਾ ਤੇ ਘਰੇ ਕਰ ਲਾ।
ਹਾਂ।
ਮੈਂ ਕਿਹਾ ਵੀ ਇੰਦਰਜੀਤ ਦੇ ਵਿਆਹ ਨੂੰ ਵੀ ਬਰਾਤ ਚ ਬੱਸ ਹੀ ਲੈ ਚੱਲਾਂਗੇ।
ਹਾਂ। ਰੋਡਵੇਜ ਤਾਂ ਬਰਾੜ ਬੱਸ ਲੈ ਜਾਂਗੇ, ਨਹੀਂ ਤਾਂ ਇੱਕ। ਡੈਡੀ ਹੁਣੀ ਵੀ ਬੱਸ ਹੀ ਲੈ ਗਏ ਸੀ।
ਉਹਦਾ ਤਾਂ ਗੱਡੀਆਂ।
ਹੈ ਡੈਡੀ, ਹੈ ਡੈਡੀ, ਤੂੰ ਵੀ ਬੱਸ ਲੈ ਗਏ ਸੀ ਵਿਆਹ ਕਰਨ ਹਨਾ ਰਸੂਲਪੁਰ?
ਤੂੰ ਸਾਡੇ ਨਾਲ ਗੱਲਾਂ ਨੂੰ।
ਆ ਬੱਸ ਤੇ ਹੀ ਗਏ ਸੀ। ਹਾਂ, ਆ ਡੈਡੀ ਕਹਿੰਦਾ ਬੱਸ ਤੇ ਗਏ ਸੀ, ਬੱਸ ਤੇ ਹੀ ਮੈਂ ਆਪਾ ਚੱਲ ਵੜਾ।
ਫੜ ਕੇ ਫੋਨ ਲੈ ਫੜ।
ਹੈਂ? ਫੋਨ ਦਾ ਮੰਮੀ ਕੋਲੇ ਆ।
ਆਹੋ ਜਾ ਫੜ ਕੇ ਉਹਨੇ।
ਮੈਂ ਜਾਓ ਫੋਨ ਦਾ ਬਈ ਫੋਨ ਡੈਡੀ ਨੂੰ ਆ ਫੋਨ ਮੰਗਦਾ ਡੈਡੀ।
ਇਹਨੂੰ ਕਿਉਂ ਕੀ ਡੈਡੀ ਕੋਲੇ ਹੀ ਆ ਸਵੇਰ ਦਾ ਜੋ ਤੜਕੇ ਦਾ ਇਹ ਪਹਿਲੇ ਚਾਰਜ ਤੇ ਲਾ ਲਾ ਕੇ ਹੁਣ ਚਾਰਜ ਤੇ ਉਹਦੇ ਕੋਲੇ ਸੀ।
ਤਾਂ ਹੀ ਨਹੀਂ ਆ ਦੂਜਾ, ਤਾਂ ਹੀ ਉਹ ਵੇਖੀ ਰਹੀ ਨਹੀਂ ਗੀ।
ਹੁਣ ਮੈਂ ਕਿਹਨੂੰ ਲਾਉਣਾ ਫੋਨ? ਨਹੀਂ ਲਾਉਣਾ ਮੈਂ।
ਹਾਂ,
ਉਹ ਫਿਰ ਤੈਨੂੰ ਦਿੰਦਾ ਵਾ, ਉਹਨੇ ਲਿਆ ਫੜਾਇਆ।
ਬਸ
ਨਾ ਇਹਨੂੰ ਦੇ, ਇਹਨੂੰ ਛੇਤੀ ਫੋਨ ਤੇਰੇ ਕੋਲ ਤੇਰਾ ਹੈ ਤਾਂ ਸਹੀ।
ਬਸ ਹੁਣ ਕੀ ਆ ਉਹ
ਮੰਗਦਾ ਫੋਨ ਡੈਡੀ।
ਮੈਂ ਹਜੇ ਫੋਨ ਆਇਆ ਪਿਆ।
ਉਹ ਤੇ ਗੱਲ ਕਰ ਲੈਣ ਦੇ।
ਚੱਲ ਕੋਈ ਨਾ, ਉਹ ਭੈਣ ਦੇ ਕਿਤੇ ਡਾਕਟਰ ਦਾ ਫੋਨ ਨਹੀਂ ਤੇਰਾ।
ਹਾਂ
ਡੈਡੀ ਫੋਨ ਮੰਗ।
ਲੈ ਡੈਡੀ ਨਾਲ ਗੱਲ ਕਰਾ ਹੈਪੀ ਦੀ।
ਰਹਿਣ ਦੇ, ਹੈਪੀ ਦੀ ਖਿਲਾਫ ਡੈਡੀ ਨੇ ਕੀ ਕਹਿਣਾ ਤੈਨੂੰ? ਡੈਡੀ ਨੇ ਤਾਂ ਕਰਦੀ ਆ ਦਾ ਫੜਾ ਦੇ ਹੈਪੀ ਨੂੰ।
ਲੈ ਡੈਡੀ।
ਹਾਂ ਪੁੱਤ, ਠੀਕ ਆ ਇੱਥੇ?
ਹਾਂ ਹਾਂ, ਠੀਕ ਹੈ ਡੈਡੀ।
ਓਕੇ।
ਤੁਸੀਂ ਠੀਕ ਆ?
ਹਾਂ ਠੀਕ ਆ, ਠੀਕ ਆ, ਠੀਕ ਆ।
ਐ ਹੁਣ ਬੜੀ ਛੇਤੀ ਲੈ ਉਹਦੀ ਕੱਟਤਾ। ਮੰਮੀ ਹੁੰਦੀ ਤਾਂ 2 ਘੰਟੇ ਲਾ ਦੇਣੀ ਸੀ।
ਮੈਂ ਸੱਬਲ ਲਾਉਣਾ ਸੀ, ਫੋਨ ਫੜਾਤਾ ਉਹਦੇ ਪਿਓ ਨੂੰ ਚਾਹੀਦਾ ਨੇ।
ਲਿਆਉਣਾ ਡੈਡੀ ਆ ਫੋਨ ਦਾ ਹੀ ਡੈਡੀ।
ਆਹੋ।
ਰਹਿਣ ਉਹਦਾ ਫੋਨ ਆ ਗਿਆ ਤਾਂ ਮੈਂ ਪਰਸੋਂ ਨੂੰ ਆ।
ਹੈਂ?
ਉਹਦਾ ਫੋਨ ਆ ਗਿਆ ਪਰਸੋਂ ਨੂੰ।
ਉਹ ਕਹਿੰਦੇ ਪਰਸੋਂ ਨੂੰ ਆਊਗਾ, ਉਹ ਨਹੀਂ ਦਿੰਦਾ ਫੋਨ।
ਹੈਂ?
ਉਹ ਕਹਿੰਦਾ ਮੈਂ ਹੀ ਦੇਖਣਾ ਫੋਨ। ਡੈਡੀ ਕਹਿੰਦਾ ਮੇਰਾ ਟਾਈਮ ਹੋਇਆ ਹੋਇਆ ਹੁਣ। ਪਰਸੋਂ ਨੂੰ ਆਊ ਸੱਬੋ ਭਾਣੇ।
ਕਹਿ ਕੇ ਕਿ ਦੇਖੇ ਬੰਬ ਬੁਲਾ ਦੂੰ। ਪੰਜਾਂ ਮਿੰਟਾਂ ਚ, 5 ਮਿੰਟਾਂ ਬੰਬ ਬੁਲਾ ਦੂੰ, ਕਹਿ ਕੇ ਦੇਖੇ।
ਕੀ ਹੈ? ਕਹਿ ਦੇਣਾ ਡੈਡੀ ਨੇ।
ਹੂੰ।
ਡੈਡੀ ਕਹਿ ਡੈਡੀ ਯਾਰ ਪਹਿਲਾਂ ਹੀ ਡਰਾਤਾ ਡੈਡੀ ਨੂੰ।
ਕਹਿ ਕੇ ਡਰਾਵਾਂ ਨਾ, ਸਾਰੀ ਜ਼ਿੰਦਗੀ ਸਾਰੀ ਉਮਰ ਕੱਢ ਕੇ ਹੁਣ ਡਰਾਵਾਂ ਨਾ।
ਹੂੰ।
ਚੰਗਾ ਚੁੱਪ ਕਰ ਜਾ ਕਰ,
ਜਵਾਨੀ ਵੇਲੇ ਤਾਂ ਬੋਲ ਕੇ ਨੀ ਦੇਖਦਾ ਸੀ
ਬਾਹਲੀ ਨਾ ਗੱਲ ਕਰਿਆ ਕਰ, ਚੁੱਪ ਕਰ ਜਾ।
ਵੀ ਕਿਵੇਂ ਬੋਲੀ ਦਾ। ਬਣਾਇਆ ਇਹਦਾ ਗਵਾਇਆ ਨਹੀਂ। ਕੁਕੜੀ ਜੀ ਬਣ ਕੇ ਪਿਆ ਰਹਿੰਦਾ ਇਕੱਠਾ ਜਿਹਾ ਹੋ ਕੇ।
ਉਹੀ ਤਾਂ ਹੈ, ਮਾੜਾ ਮੋਟਾ ਤੁਰੇ ਫਿਰੇ ਫਿਰਦਾ।
ਨਾ।
ਕੁਰਸੀਆਂ ਕਹੇ ਜੀਆਂ ਲਈਆਂ ਲੈ, ਟੁੱਟੀ ਤਾਂ ਪਈ ਆ ਲੈ।
ਆਹੋ, ਆ ਦੇਖੀਆਂ ਵੀ ਨਹੀਂ, ਦੇਖੀਆਂ ਵੀ ਨਹੀਂ।
ਇਹਨਾਂ ਨੇ ਐਂ ਟੁੱਟ ਜਾਣਾ ਇਹਨਾਂ ਨੇ ਵੀ।
ਤੜਕ ਜਾਣੀਆਂ ਦੋ।
ਇਹ ਪਤਾ ਕਿਹੜੀਆਂ ਕੁਰਸੀਆਂ ਹੁੰਦੀਆਂ? ਜਿਹੜੀਆਂ ਪੁਰਾਣੀਆਂ ਕੁਰਸੀਆਂ ਹੁੰਦੀਆਂ, ਉਹਨਾਂ ਦੇ ਰੰਗ ਸਪਰੇਅ ਮਾਰ ਦਿੰਦੇ ਆ ਇਹ।
ਮੁੜ ਕੇ ਵੇਚ ਦਿੰਦੇ ਆ।
ਕਿੰਨੇ ਦੀ ਦਿੱਤੀ ਇਹ ਇੱਕ?
2500 ਦੀਆਂ ਆਹ ਨੌ।
ਨੌ।
ਕਿੰਨੇ ਦੀ ਬਹਿ ਗਈ ਇੱਕ?
ਨੌ।
250 ਦੀ ਬਹਿ ਗਈ ਫਿਰ ਇੱਕ।
ਹੂੰ।
ਦੇਖੀਆਂ ਹੀ ਨਹੀਂ ਚੱਜ ਨਾਲ ਤੁਸੀਂ, ਆਹ ਦੇ ਸਾਰੀਆਂ ਵੱਢ ਵੱਢ ਕੇ ਆ।
ਛੇ, ਆ ਛੇ, ਛੇ, ਸੱਤ, ਨੌ ਆ।
ਨੌ ਆ। ਬਸ 250 ਦੀ ਬਹਿ ਗਈ ਇੱਕ।
ਹੂੰ ਦੀ ਹੈ 400 ਦੀ, 450 ਦੀ।
ਉਹ ਵਧ ਗਿਆ ਵੀ ਹੁੰਦੀ ਆ, ਡੁਪਲੀਕੇਟ ਆ।
ਹਾਂ, ਉਹ ਜਿਹੜੀਆਂ ਅੰਦਰਲੀਆਂ ਉਹ ਮਹਿੰਗੀਆਂ ਆਪਣੀਆਂ ਉਹ।
ਇਹਨਾਂ ਉਹੀ ਤੜਕੇ ਜਾਣਾ ਇਹਨਾਂ ਨੇ ਤਾਂ।
ਸਾਰਾ ਦਿਨ ਨਿਗਾਹ ਮਾਰਦਾ ਰਹਿਣਾ ਇਹਦੇ ਤੇ। ਖਹਿੜਾ ਛੱਡਦਾ ਕਰ 5 ਮਿੰਟ, ਇਹਦਾ 10 ਮਿੰਟ ਸਾਹ ਲੈ ਲੈਂਦਾ ਕਰ, ਅੱਗੋਂ ਨੂੰ ਮੱਚਦਾ ਇਹ।
ਹੂੰ।
ਹੂੰ ਹੂੰ ਕੀ?
ਇਹੀ ਦੱਸਦਾ ਸਭ ਕੁਝ।
ਹਾਂ।
ਇਹੀ ਸਭ ਕੁਝ ਦੱਸ ਰਿਹਾ।
ਆਹ ਦੱਸਦਾ ਤੈਨੂੰ ਸਾਰਾ ਦਿਨ ਹੀ, ਇੱਕ ਵਾਰੀ ਵੀ ਸੁਣ ਲਿਆ ਉਹੀ, ਦੋ ਵਾਰੀ ਵੀ ਸੁਣ ਲਿਆ ਉਹੀ। ਇਹ ਥੋੜੀ ਆ ਵੀ ਸਾਰਾ ਦਿਨ ਹੀ ਉਹੀ ਰੀਲ ਲਾਈ ਰਹਿਣੀ ਆ, ਉਹੀ ਰੀਲ ਲਾਈ ਰੱਖਣੀ ਆ।
ਹੂੰ। ਮੈਂ ਜਾ ਕੇ ਬਾਹਰ ਮਾਰਨਾ। ਬੜਾ ਬੋਲਦੇ,
ਮਾਰ ਕੇ ਤਾਂ ਦਿਖਾ, ਪੈਸੇ ਲੱਗੇ ਤੇਰੇ।
ਬੜਾ ਬੋਲਦੇ।
ਨੋਟ ਲਾਏ ਦੇ ਆ। ਲੈ ਕੇ ਦਿੱਤਾ ਸੀ?
ਤੇ ਹੋਰ ਹੋਰ ਕਿਹਨੇ ਚਲਾ ਗਿਆ?
ਦਿੱਤਾ ਸੀ ਮੇਰੇ ਪੁੱਤ ਨੇ।
ਦਿੱਤਾ ਵੀ ਪੁੱਤ।
ਹਾਂ, ਤੂੰ ਤਾਂ ਨੀ ਲੈ ਕੇ ਦਿੱਤਾ ਸੀ।
ਮੈਂ ਹੀ ਆਖਿਆ ਜੋ ਲੈ ਲੈ।
ਹਾਂ, ਤੈਂ ਤਾਂ ਆਖਿਆ ਸੀ ਹੋਰ ਵੀ ਲੈ ਦੇ।
ਹੂੰ।
ਉਹਨੂੰ ਤਾਂ ਤਾਂ ਲੈ ਕੇ ਦਿੱਤਾ, ਬਾਹਰ ਗਿਆ ਸੀ ਤਾਂ ਲੈ ਕੇ ਦਿੱਤਾ ਵੀ ਮੇਰੀ ਮਾਂ ਮੈਨੂੰ ਫੋਨ ਲਾ ਲਿਆ ਕਰੂ, ਮੈਂ ਲਾ ਲਿਆ ਕਰੂ, ਮਾਂ ਨਾਲ ਗੱਲਾਂ ਕਰ ਲਿਆ ਕਰੂ।
ਹੂੰ।
ਆ ਤਾਂ ਨੀ ਤੈਨੂੰ ਖੇਡਣ ਨੂੰ ਦਿੱਤਾ ਸੀ ਵੀ ਤੂੰ ਸਾਰਾ ਦਿਨ ਖੇਡਦਾ ਰਿਹਾ ਕਰ, ਇਹਦੇ ਨਾਲ ਹੀ ਰੀਲਾਂ ਲਾਈ ਰੱਖਿਆ ਕਰ। ਚੱਕਣਾ ਹੁੰਦਾ ਨਹੀਂ, ਲੱਗਾ ਵਾ ਫੋਨ, ਆਈ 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 ਭੱਜ ਕੇ।
ਡੈਡੀ ਆਉਂਦਾ ਨਹੀਂ ਚੱਕਣਾ ਫੋਨ ਹੈ ਨਾ ਤੂੰ ਮੰਮੀ ਤੇਜ਼ ਆ ਫਿਰ ਤਾਂ।
ਹੂੰ। ਮੈਂ ਤਾਂ ਮਾੜੀ ਤੇ ਇਹ ਮਾੜੀ ਦੇਖਿਆ।
ਇਹਦਾ ਮਿੰਟ ਕਦਣੇ ਐਂ ਜੇ ਕਰਕੇ ਚੱਕ ਲੈਂਦੀ ਐ, ਇਹਨੂੰ ਪਤਾ ਲੱਗ ਗਿਆ ਵੀ ਹਰੇ ਲਾਲ ਦਾ, ਹਰੇ ਤੋਂ ਚੱਕ ਲੈਂਦੀ ਐ, ਹਰਾ ਉਧਰ ਨੂੰ ਕਰਕੇ ਲਾਲ ਤੋਂ ਕੱਟ ਦਿੰਦੀ ਐ।
ਹੋਰ ਇਹਨੂੰ ਤਾਂ ਚੱਕਣਾ ਵੀ ਨਹੀਂ ਆਉਂਦਾ। ਲੈ ਦੋ ਤਿੰਨ ਵਾਰੀ ਦੱਸਿਆ, ਉਹ ਤਾਂ ਬਾਜਾਂ ਮਾਰਨ ਲੱਗ ਜੂ, ਆਈ ਅਮਰਜੀਤ, ਆਈ ਅਮਰਜੀਤ, ਕੀ ਹੋ ਗਿਆ, ਉਹ ਕੀ ਹੋ ਗਿਆ, ਫੋਨ ਆਇਆ, ਫੋਨ ਆਇਆ। ਬਸ ਹੁਣ ਇਹਨੂੰ ਤਾਂ ਪੈਨਸ਼ਨ ਦੀ ਆਵੇ ਹੁਣ, ਬਾਹਰ ਆ ਜਾ, ਸਵੇਰੇ ਨੀ ਪਰਸੋਂ ਆ ਜਾਣਾ ਇਹਨਾਂ ਨੂੰ।
ਉਹ ਇਹ ਤਾਂ ਉਹੀ ਮਾਰਦੇ ਰਹਿੰਦੇ ਆ ਯਾਰ, ਇਹ ਤਾਂ ਬਾਹਲਾ ਉਹੀ ਮਾਰਦੇ ਰਹਿੰਦੇ ਪੈਨਸ਼ਨ ਪੁੰਛਣ ਦਾ ਤਾਂ।
ਹਾਂ। ਹੋਲੀ ਤੋਂ ਪਹਿਲਾਂ, ਹੋਲੀ ਦੇ ਵਾਲੇ ਦਿਨ ਆ ਜਾਣੀ ਆ।
ਆਹ ਮੋਦੀ ਵਾਲੇ ਚੱਕੀ ਫਿਰਦਾ।
ਮੋਦੀ ਵਾਲਾ ਹਾਂ।
ਓਏ ਉਹੀ ਆ, ਉਹੀ ਆ ਯਾਰ।
ਉਹ
ਆਹ ਵੇਖ।
ਉਹ ਨਹੀਂ, ਇਹਦਾ ਵਾਲ ਪੇਪਰ ਲਾਇਆ ਬਣਾ ਕੇ, ਮੇਰੇ ਵਰਗੇ ਨੇ ਐਡਿਟ ਕਰਕੇ ਲਾਤਾ। ਬਸ ਸੁਣੀ ਜਾਓ।
ਬਸ ਇਹੀ ਸੁਣੀ ਜਾਂਦਾ।
ਮੀਂਹ ਆ ਜਾਣਾ ਅੱਜ ਤਾਂ, ਮੱਛਰ ਹੀ ਮੱਛਰ ਕੀਤਾ ਪਿਆ ਇੱਥੇ ਏਰੀਏ 'ਚ। ਇਹਦਾ ਪਾਥੀ ਵੀ ਮੈਨੂੰ ਦਸਾਂ ਵਾਲੀ ਲੱਗਦੀ ਆ ਵੱਡੀ ਬਈ, 15 ਵਾਲੀ ਆ ਨਾ। ਬਸ ਚੁੱਕ ਲੈਣ ਦੋ, ਆਪਾਂ ਲਾਏ ਜਾਣੀਆਂ ਨਾਲ ਹੀ ਪੱਥੀ ਚੱਲੋ ਕਰ। ਉਹ ਫੇਰ ਮੀਂਹ ਆ ਗਿਆ। ਤੁਸੀਂ ਵੀ ਜਦੋਂ ਧੁੱਪਾਂ ਜਿਹੀਆਂ ਲੱਗੀਆਂ ਉਦੋਂ ਨਹੀਂ ਲੱਗਦੀਆਂ ਭਾਬੀ। ਹੋਰ ਇਹਦਾ ਜਿਵੇਂ ਗੜੋਏ ਪਏ ਹੁੰਦੇ ਐਂ ਕਰ ਦੇਣੀਆਂ ਰੱਬ ਨੇ।
ਟਾਈਮ ਹੀ ਨਹੀਂ ਲੱਗਦਾ।
ਚੱਲ ਦੇਖਦੇ ਆ ਫਿਰ ਲੈ। ਚਲੋ ਵੀ ਸ਼ਰਤ ਲਾਉਣੇ ਆ ਵੀ ਜੇ ਮੀਂਹ ਆ ਗਿਆ ਫਿਰ ਅਸੀਂ ਪਾਰਟੀ ਕਰਾਂਗੇ, ਜੇ ਨਾ ਆਇਆ ਫਿਰ ਤੁਸੀਂ।
ਕੱਲ ਦੇਤੀ।
ਮੈਂ ਫਿਰ ਇਕੱਠੀ ਦੇਵਾਂਗੇ ਫਿਰ।
ਇੱਕ ਰਹਿ ਗਿਆ ਸਨੇਰ।
ਕਿਹੜਾ? ਉਹ ਵੀ ਪੱਥਣਾ ਹਜੇ, ਉਹ ਤਾਂ ਮੈਨੂੰ ਲੱਗਦਾ ਉਹਨੂੰ ਤਾਂ ਅੱਗ ਲਾ ਦੂ, ਸੁੱਕ ਗਈਆਂ ਹੋਣੀਆਂ ਤਾਂ। ਆਹੀ ਲੈ ਜਾਓ ਚੱਕ ਕੇ ਬਣਿਆ ਬਣਾਇਆ ਰੇਹੜੀ 'ਚ। ਉਹਦਾ ਸਨੇਰ ਸੁੱਕਿਆ ਪਿਆ।
ਸੁੱਕਿਆ ਕੋਈ ਨਹੀਂ, ਦੇਖ ਤਾਂ ਸਹੀ ਵੰਡ ਕੇ ਉਹਨੂੰ।
ਉਹਦਾ ਮੈਨੂੰ ਲੱਗਦਾ ਪਾਣੀ ਦੀ ਅੱਧੀ ਟੈਂਕੀ ਲੱਗ ਜਣੀ ਆ ਉੱਤੇ ਤਾਂ। ਉਹ ਵਧੀਆ, ਇਹ ਹਟ ਗਈਆਂ ਬੁੜੀਆਂ ਨੂੰ ਕੰਮ ਕਰਨ ਵਾਲਾ। ਆਹ ਤਾਂ ਵਧੀਆ ਗੱਲ ਆ, ਕਿਸੇ ਕਿਸੇ ਪਿੰਡਾਂ 'ਚ ਹੀ ਆ ਬੁੜੀਆਂ ਲੱਗਦੀਆਂ ਐ ਪਾਥੀਆਂ ਨੂੰ। ਨਹੀਂ ਤਾਂ ਕਹਿੰਦੀਆਂ ਲਿਆ ਵੇ ਸਿਲੰਡਰ ਹੀ ਭਰਾ ਲਾ 1000 ਦਾ।